ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ news. ਮੈਂ Kulwant Singh Sandaurvi ਤੁਹਾਡਾ ਸਵਾਗਤ ਕਰਦਾ ਹਾਂ। ਇਸ ਮੌਕੇ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਸ ਨੂੰ ਖਬਰ ਕਹਿ ਲਓ, ਬਿਆਨ ਕਹਿ ਲਓ ਜਾਂ ਪੰਜਾਬ ਦੀ ਰਾਜਨੀਤੀ ਵਿੱਚ ਇੱਕ ਤਹਿਲਕਾ ਕਹਿ ਲਓ, ਕਿਉਂਕਿ navjot kaur sidhu ਆਪਣੇ ਬਿਆਨ ਬਹੁਤ ਹੀ ਤਲਖੀ ਨਾਲ ਦੇ ਰਹੇ ਨੇ, ਬਹੁਤ ਹੀ ਜ਼ੋਰ ਅਜ਼ਮਾਇਸ਼ ਨਾਲ ਦੇ ਰਹੇ ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜੋ ਵੀ 4.5 ਸਾਲ ਸਰਕਾਰ ਚੱਲੀ ਹੈ, ਉਹ akali dal ਦੀ ਸ਼ਹਿ ਉੱਪਰ ਚੱਲੀ ਹੈ। ਉਹਨਾਂ ਨੇ ਕਿਹਾ ਕਿ captain amarinder singh ਨੇ ਨਵਜੋਤ ਸਿੰਘ ਸਿੱਧੂ ਉੱਪਰ ਨਿਸ਼ਾਨੇ ਸਾਧੇ ਸੀ ਕਿ captain amarinder singh Punjab ਲਈ ਹਾਨੀਕਾਰਕ ਹਨ, ਕਿਉਂਕਿ ਪੰਜਾਬ ਇੱਕ ਬਾਰਡਰ ਇਲਾਕਾ ਹੈ, ਬਾਰਡਰ ਦੀ ਸਟੇਟ ਹੈ ਤੇ ਨਵਜੋਤ ਸਿੰਘ ਸਿੱਧੂ ਦੇ ਜਿਹੜੇ ਸੰਬੰਧ ਨੇ ਉਹ ਪਾਕਿਸਤਾਨ ਦੇ ਨਾਲ ਨੇ। ਤਾਂ ਉਹਨਾਂ ਨੇ ਇੱਥੇ ਇੱਕ ਜ਼ਿਕਰਯੋਗ ਗੱਲ ਇਹ ਵੀ ਕਹੀ ਹੈ ਕਿ ਉਹ ਤਾਂ ਇੱਕ ਆਪਣੇ ਦੋਸਤ ਦੇ ਸਹੁੰ ਚੱਕ ਸਮਾਗਮ ਵਿੱਚ ਪਹੁੰਚੇ ਸੀ, ਪਰ ਪੰਜਾਬ ਦੇ ਕਈ ਅਜਿਹੇ ਲੀਡਰ ਨੇ ਜਿਨ੍ਹਾਂ ਦੇ ਘਰ ਪਾਕਿਸਤਾਨ ਦੇ ਲੋਕ ਰਹਿੰਦੇ ਨੇ। ਇਹ ਤੁਸੀਂ ਸਭ ਜਾਣਦੇ ਹੋ ਕਿ navjot kaur sidhu ਦਾ ਇਸ਼ਾਰਾ ਕਿਸ ਵੱਲ ਹੈ। ਉਹਨਾਂ ਇੱਥੇ ਇਹ ਵੀ ਕਿਹਾ ਕਿ ਨਵਜੋਤ ਸਿੰਘ ਸਿੱਧੂ ਕੋਈ ਵੀ ਨਾਰਾਜ਼ ਨਹੀਂ ਚੱਲ ਰਹੇ, ਉਹ ਆਪਣੇ 13 ਨੁਕਾਤੀ ਪ੍ਰੋਗਰਾਮ ਨੂੰ ਲੈ ਕੇ ਸਰਗਰਮ ਨੇ ਤੇ ਜਲਦੀ ਤੋਂ ਜਲਦੀ ਉਹ 13 ਨੁਕਾਤੀ ਪ੍ਰੋਗਰਾਮ ਇਸ ਸਰਕਾਰ ਦੇ ਅਧੀਨ ਚਲਾਉਣਗੇ। ਉਹਨਾਂ ਨੇ ਇੱਥੇ ਮਿਸਾਲ ਦਿੰਦਾ ਹੋਏ ਰਾਜਾ ਵੜਿੰਗ ਦੀ ਗੱਲ ਕੀਤੀ ਕਿ ਰਾਜਾ ਵੜਿੰਗ ਦੇਖ ਲਓ, ਉਹਨਾਂ ਨੇ ਰੋਡਵੇਜ਼ ਨੂੰ ਕਿੱਥੇ ਲੈ ਆਂਦਾ ਹੈ ਤੇ ਕਿੰਨੀਆਂ ਹੀ ਗੈਰ ਪਰਮਿਟ ਬੱਸਾਂ ਨੂੰ ਉਹਨਾਂ ਨੇ ਬੰਦ ਕਰਵਾ ਦਿੱਤਾ ਹੈ। ਦੂਜੀ ਗੱਲ ਕਰ ਲਈਏ ਤਾਂ ਡਰੱਗਸ ਦੀ ਉਹਨਾਂ ਨੇ ਗੱਲ ਕੀਤੀ ਹੈ ਕਿ ਸ਼੍ਰੋਮਣੀ akali dal ਦੀ ਸ਼ਹਿ ਉੱਪਰ ਜਿਹੜਾ ਡਰੱਗਸ ਹੈ ਉਹ ਪੰਜਾਬ ਵਿੱਚ ਚੱਲਦਾ ਹੈ। ਤੁਸੀਂ ਮੇਰੇ ਨਾਲ ਬਾਰਡਰ ਉੱਪਰ ਚੱਲੋ, ਬਾਰਡਰ ਦੇ ਉੱਪਰ ਹਰ ਇੱਕ ਇਨਸਾਨ ਕਹਿੰਦਾ ਹੈ ਕਿ ਅਸੀਂ akali dal ਦੀ ਸ਼ਹਿ ਉੱਪਰ ਇਹ ਸਾਰਾ ਕੁਛ ਕਰਦੇ ਹਾਂ। ਕਿਤੇ ਨਾ ਕਿਤੇ navjot kaur sidhu akali dal ਨੂੰ ਘੇਰੇ ਵਿੱਚ ਲਿਆਂਦੇ ਦਿਖਾਈ ਦਿੰਦੇ। ਉਹਨਾਂ ਨੇ ਚਰਨਜੀਤ ਸਿੰਘ ਚੰਨੀ ਨੂੰ ਵੀ ਕਿਹਾ ਕਿ ਚਰਨਜੀਤ ਸਿੰਘ ਚੰਨੀ ਵੀ 13 ਨੁਕਾਤੀ ਪ੍ਰੋਗਰਾਮ ਦੇ ਅਧੀਨ ਕੰਮ ਕਰਨ ਲਈ ਕਿਤੇ ਨਾ ਕਿਤੇ ਤਿਆਰ ਹਨ, ਪਰ ਕੁਝ ਸਮਾਂ ਜ਼ਰੂਰ ਲੱਗ ਸਕਦਾ ਹੈ, ਕੋਈ ਚੀਜ਼ ਹੋਣ ਲਈ ਸਮਾਂ ਜ਼ਰੂਰ ਲੱਗਦਾ ਹੈ, ਪਰ ਇਹ ਨਹੀਂ ਹੈ ਕਿ ਅਸੀਂ ਨੈਗੇਟਿਵ ਹੋ ਕੇ ਜਾਂ ਨਕਾਰਾਤਮਕ ਹੋ ਕੇ ਬੈਠ ਜਾਈਏ। ਉਹਨਾਂ ਨੇ ਉੱਥੇ ਇਹ ਵੀ ਜ਼ਿਕਰ ਕੀਤਾ ਹੈ ਕਿ ਪੰਜਾਬ ਦੀ ਜਿਹੜੀ ਸਿਆਸਤ ਹੈ, ਪੰਜਾਬ ਦੇ ਵਿੱਚ ਜਦੋਂ ਪਹਿਲਾਂ ਕੰਮ ਹੁੰਦੇ ਸੀ ਉਹ ਪੈਸਿਆਂ ਨੂੰ ਲੈ ਕੇ ਹੁੰਦੇ ਸੀ, ਡਿਵੈਲਪਮੈਂਟ ਦੇ ਨਾਂ 'ਤੇ ਜਿਹੜੇ ਪੈਸੇ ਸੀ ਉਹ ਖਾਧੇ ਜਾਂਦੇ ਸਨ। ਦੇਖਣਾ ਇਹ ਹੋਏਗਾ ਕਿ navjot kaur sidhu ਦੇ ਬਿਆਨ ਕਿੰਨਾ ਕੁ ਪੰਜਾਬ ਦੀ ਰਾਜਨੀਤੀ ਵਿੱਚ ਬਦਲਾਅ ਲੈ ਕੇ ਆਉਂਦੇ ਨੇ, ਕਿੰਨਾ ਕੁ ਪੰਜਾਬ ਦੀ ਰਾਜਨੀਤੀ ਵਿੱਚ ਇਹ ਭਾਂਬੜ ਖੜ੍ਹਾ ਕਰਦੇ ਨੇ, ਕਿਉਂਕਿ ਜਿਹੜੀਆਂ ਗੱਲਾਂ navjot kaur sidhu ਨੇ ਕਹੀਆਂ ਨੇ ਉਹ ਕਿਤੇ ਨਾ ਕਿਤੇ ਬਹੁਤ ਵੱਡੀਆਂ ਨੇ। ਸ਼੍ਰੋਮਣੀ akali dal ਨੂੰ ਘੇਰੇ ਵਿੱਚ ਲੈ ਆਂਦਾ ਹੈ, captain amarinder singh ਨੂੰ ਘੇਰੇ ਵਿੱਚ ਲੈ ਆਂਦਾ ਹੈ ਕਿ captain amarinder singh ਨੂੰ ਕੁਰਸੀ ਤੋਂ ਹਟਾਇਆ ਜਾਣਾ ਜਾਂ ਸਰਕਾਰ ਤੋਂ ਲਾਂਭੇ ਕੀਤਾ ਜਾਣਾ, ਇਹੀ ਕਾਰਨ ਸੀ ਕਿਉਂਕਿ ਉਹਨਾਂ ਦੀ ਜਿਹੜੀ ਸਰਕਾਰ ਸੀ ਉਹ ਕਿਤੇ ਨਾ ਕਿਤੇ ਸ਼੍ਰੋਮਣੀ akali dal ਦੇ ਕਹਿਣੇ 'ਤੇ ਚੱਲ ਰਹੀ ਸੀ। ਅਸੀਂ ਤੁਹਾਡੇ 'ਤੇ ਛੱਡਦੇ ਹਾਂ, SMZ news ਦੇ ਦਰਸ਼ਕਾਂ 'ਤੇ ਛੱਡਦੇ ਹਾਂ ਕਿ ਤੁਸੀਂ ਉਹਨਾਂ ਦੇ ਇਸ ਬਿਆਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ। SMZ news Punjab ਦੇਖਦੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।